ਆਹੀ ਤਾਂ ਚੀਜ਼ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ, हम राजनीति करने नहीं, हम राजनीति सिखाने आए हैं।
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਕਿਸਾਨ ਦਾ ਪੁੱਤ ਸੁਖਬੀਰ ਸਿੰਘ ਬਾਦਲ ਕਿਸਾਨਾਂ ਦੇ ਨਾਲ, ਕਿਸਾਨ ਦਾ ਪੁੱਤ ਸੁਖਬੀਰ ਸਿੰਘ ਬਾਦਲ ਕਿਸਾਨਾਂ ਦੇ ਨਾਲ, ਸਰਦਾਰ ਸੁਖਬੀਰ ਸਿੰਘ ਬਾਦਲ।
ਦੁਸ਼ਮਣ ਨੰਬਰ ਇੱਕ ਕਾਂਗਰਸ ਪਾਰਟੀ, ਨੰਬਰ ਦੋ ਦੁਸ਼ਮਣ ਬੀਜੇਪੀ ਪਾਰਟੀ, ਨੰਬਰ ਤਿੰਨ ਦੁਸ਼ਮਣ ਆਮ ਪਾਰਟੀ। ਤੇ ਆਮ ਪਾਰਟੀ ਨੂੰ ਮੈਂ ਕਹਿਣਾ ਚਾਹੁੰਦਾ, ਬਾਕੀਆਂ ਨੂੰ ਛੱਡ ਹੀ ਦਈਏ।
ਇੱਕ ਮਿੰਟ ਕਾਕੇ ਜੇ ਆਈ ਨਾ ਵਿੱਚ।
ਥੱਲੇ ਥੱਲੇ ਹੱਥ ਲੱਗਾ। ਇੱਕ ਮਿੰਟ, ਮੈਂ ਤੁਹਾਨੂੰ ਸਵਾਲ ਕਰਦਾ। ਤੁਹਾਡੀ ਸਰਕਾਰ ਨੇ ਸਾਡੇ ਤੇ ਝੂਠੇ ਹੱਥ ਪਰਚੇ। ਇੱਕ ਇੱਕ ਬੰਦੇ ਦੀ ਗੱਲ ਦੱਸੂਗੀ, ਮੇਰੀ ਗੱਲ ਸੁਣ। ਇੱਕ ਮਿੰਟ ਅੜ ਕੇ ਮੈਨੂੰ ਗੱਲ ਕਰ ਦਿਓ, ਤੁਸੀਂ ਪਰੇ ਰਹੋ। ਬਾਦਲ ਆ ਵੇਖ, ਆ ਪਰਚਿਆਂ ਦੀਆਂ ਨਕਲਾਂ ਇਹ ਮੇਰੇ ਕੋਲ ਹੀ ਆਉਣ ਦੋ ਮਸਾਂ। ਨਹੀਂ, ਇੱਥੇ ਤੁਹਾਨੂੰ ਮੈਂ ਸਵਾਲ ਕਰਨੇ ਆ ਨਾ, ਮੈਨੂੰ ਜਵਾਬ ਦਿਓ ਫਿਰ। ਨਹੀਂ, ਜਵਾਬ ਦਿਓ ਨਾ, ਤੁਸੀਂ ਪੁੱਛਾਂ ਮੰਗਦੇ ਹੋ ਆਉਣੇ ਤੁਸੀਂ। ਤੁਹਾਡੇ ਬੰਦਿਆਂ ਨੇ ਜ਼ਮੀਨਾਂ ਖਰੀਦੀਆਂ ਸਾਡੀਆਂ, ਹਜੇ ਪਈਆਂ ਪੰਜ ਪੰਜ ਕਿੱਲੇ ਹਰਾਮਜ਼ਾਦੇ। ਇਹ ਲੋ ਮਿਲਣਾ ਇਹ ਲੋਕਾਂ ਨੂੰ, ਮਿਲ ਕੇ ਸਵਾਲ ਪੁੱਛਣ ਮੇਰੇ, ਜਵਾਬ ਦੇਣਾ। ਕੁੜੀਆਂ ਨੇ ਐਵੇਂ ਮੈਨੂੰ ਘੇਰਾ ਪਾ ਲਿਆ ਹਰਾਮਜ਼ਾਦੀਆਂ ਨੇ।
ਕੀ ਗੱਲ ਕੀ ਹੋਈ ਹੈ?
ਇਹਨਾਂ ਦੀ ਸਰਕਾਰ 'ਚ ਸਾਡੇ ਤੇ ਝੂਠੇ ਚਾਰ ਅੱਠ ਪਰਚੇ ਹੋਏ ਆ।
ਕਿਹੜੀ ਜਗ੍ਹਾ ਜੀ?
ਧੌਲੇ ਕਿੰਗਰੇ ਲੰਬੀ ਹਲਕੇ 'ਚ ਆ ਪਏ ਅੱਠ ਪਰਚੇ ਹੋਏ ਆ, ਮੇਰੇ ਕੋਲੇ ਪ੍ਰੂਫ ਆ ਸਾਰੇ। ਤੇ ਇਹਨਾਂ ਦੇ ਨਿਸ਼ਾਨ ਨੇ। ਸਾਡੇ ਰਿਸ਼ਤੇਦਾਰ, ਮੇਰੀ ਕੁੜੀ ਦੀ ਵੱਡੀ ਦੀ ਤੀਹ ਕਿੱਲੇ ਜ਼ਮੀਨ ਖਰੀਦੀ ਆ ਚਮੇਲੀ ਨੇ ਤੇ ਪੂਣੀਏ ਨੇ, ਅਹ ਗੁੱਗੂ ਗਿੱਲ ਦੇ ਪਿੰਡ ਵਾਲੇ ਨੇ, ਮਾਣੀ ਖੜੇ ਵਾਲੇ ਨੇ। ਤੇ ਇਹਨਾਂ ਦੀ ਸਰਕਾਰ 'ਚ ਜਿਹੜਾ ਧੱਜੀਆਂ ਉੱਡੀਆਂ ਲੋਕਾਂ ਦੀਆਂ ਜ਼ਮੀਨਾਂ ਦੀਆਂ, ਪਰਚਿਆਂ ਦੀਆਂ, ਲੋਕਾਂ ਦੇ ਮੁੰਡਿਆਂ ਦੀਆਂ, ਜਿਹੜੇ ਨਸ਼ੇ ਲਿਆਂਦੇ ਇਹਨਾਂ ਨੇ, ਨਸ਼ਿਆਂ ਤੋਂ ਮਰਵਾਏ ਆ ਜਿਹੜੇ ਮੁੰਡੇ। ਮੇਰਾ ਮੁੰਡਾ ਇਹਨਾਂ ਨੇ ਆਪ ਮਰਵਾਇਆ, ਧੌਲਾ ਪਿੰਡ ਆ ਮੇਰਾ। ਮੈਂ ਇਹਨੂੰ ਸਵਾਲ ਕਰਨੇ ਸੀ ਤਾਂ ਮੈਨੂੰ ਪੁਲਿਸ ਵਾਲਿਆਂ ਨੇ ਗਾਂਹ ਨਹੀਂ ਹੋਣ ਦਿੱਤਾ। ਆਹ ਪਰਚੇ ਹੋਏ ਆ। ਮੇਰੀ ਵੀਡੀਓ ਵੀ ਹੈਗੀ ਆ ਪਹਿਲਾਂ ਅੱਠ ਮਿੰਟਾਂ ਦੀ ਇੰਟਰਵਿਊ ਮੇਰੀ ਕੱਢ ਕੇ ਸੁਣ ਲਿਓ, ਫੀਫੀ ਸੀਸੀ ਨਿਊਜ਼ ਤੇ ਪੀ ਨਿਊਜ਼।
ਨੇ ਦੇਤੀ ਕੁਰਸੀ, ਬੋਲੀ ਜਾਓ। ਕਦੇ ਪੜ੍ਹ ਪੁੜ ਵੀ ਲਿਆ ਕਰੋ, ਕੋਈ ਕਿਤਾਬ ਪੜ੍ਹ ਲਿਆ ਕਰੋ ਵੀ ਇਹਦੇ ਚ ਕੀ ਲਿਖਿਆ ਹੋਇਆ ਹੈ, ਕਿੱਧਰ ਨੂੰ ਜਾ ਰਹੇ ਹਾਂ, ਕੀ ਨਾ ਕੱਖ ਨਹੀਂ ਪਤਾ। ਹੁਣ ਮਿੰਨਤਾਂ ਕਰੀ ਜਾਂਦਾ, ਜੇ ਮੈਥੋਂ ਗਲਤੀ ਹੋ ਗਈ ਆ ਜਾਓ। ਗਲਤੀ ਤੇ ਇੱਥੋਂ ਹੋਈਆਂ ਨੇ, ਕਿਉਂ ਆਉਣਗੇ ਉਹ?